ਲੋਕ mla ਕਿਉਂ ਚੁਣਦੇ ਨੇ? ਚੌਂਕ ਵਿੱਚ ਖੜ੍ਹ ਕੇ ਟ੍ਰੈਫਿਕ ਕੰਟਰੋਲ ਕਰਨ ਲਈ ਜਾਂ ਅਜਿਹੀਆਂ ਜਨਤਕ ਸਮੱਸਿਆਵਾਂ ਦੇ ਹੱਲ ਲਈ ਨੀਤੀਆਂ ਬਣਾਉਣ ਲਈ? ਆਵਾਜਾਈ ਨੂੰ ਇੱਕ ਟ੍ਰੈਫਿਕ police ਦਾ ਸਿਪਾਹੀ ਵੀ ਕੰਟਰੋਲ ਕਰ ਸਕਦਾ ਹੈ ਅਤੇ ਚੌਂਕਾਂ ਵਿੱਚ ਲੱਗੀਆਂ ਹੋਈਆਂ ਲਾਈਟਾਂ ਵੀ। ਨਾਲੇ ਇੱਕ ਵਿਧਾਇਕ ਕਿੰਨੇ ਕੁ ਦਿਨ ਕਿੰਨੇ ਕੁ ਚੌਂਕਾਂ ਵਿੱਚ ਖੜ੍ਹ ਕੇ ਕੰਮ ਕਰੂ? ਇਹ ਸਮੱਸਿਆ ਤਾਂ ਹਰੇਕ ਹਲਕੇ ਦੇ ਹਰੇਕ ਸ਼ਹਿਰ ਦੀ ਹੈ। ਅਸੀਂ ਗੱਲ ਕਰ ਰਹੇ ਹਾਂ ajnala ਸ਼ਹਿਰ ਦੀ, ਜਿੱਥੇ ਤੁਸੀਂ ਸੱਤਾਧਾਰੀ aam aadmi party ਦੇ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਨੂੰ ਟ੍ਰੈਫਿਕ ਕੰਟਰੋਲ ਕਰਦੇ ਹੋਏ ਦੇਖਿਆ ਹੋਣਾ ਹੈ। ਉਹਨਾਂ ਦੇ ਹਮਾਇਤੀ ਇਸ ਕਦਮ ਨੂੰ ਕ੍ਰਾਂਤੀਕਾਰੀ ਦੱਸਦੇ ਹੋਏ ਸ਼ਲਾਘਾ ਕਰਦੇ ਨੇ, ਜਦਕਿ ਵਿਰੋਧੀਆਂ ਨੇ ਇਸ ਮੌਕੇ ਵਿਧਾਇਕ ਵੱਲੋਂ police ਨੂੰ ਕੱਢੀ ਗਾਲ ਨੂੰ ਮੁੱਦਾ ਬਣਾ ਲਿਆ ਹੈ। ਪਰ ਸਾਡਾ ਸਵਾਲ ਇਹਨਾਂ ਤੋਂ ਹਟਵਾਂ ਹੈ ਕਿ ਵਿਧਾਇਕਾਂ ਦਾ ਕੰਮ ਕੀ ਹੁੰਦਾ ਹੈ? ਉਹਨਾਂ ਦੀ ਡਿਊਟੀ ਤਾਂ ਨੀਤੀ ਬਣਾਉਣ ਦੀ ਹੁੰਦੀ ਹੈ, ਫਿਰ ਟ੍ਰੈਫਿਕ ਸਮੱਸਿਆ ਹੋਵੇ ਜਾਂ ਕੁਝ ਹੋਰ, ਉਸ ਦੇ ਹੱਲ ਲਈ ਕੋਈ ਯੋਜਨਾ ਤਿਆਰ ਕਰਕੇ ਲਾਗੂ ਕਰਨ ਨਾਲ ਉਸ ਸਮੱਸਿਆ ਦਾ ਪੱਕਾ ਹੱਲ ਕੱਢਣਾ ਚਾਹੀਦਾ ਹੈ। ਤੇ ਫਿਰ ਜਿਹੜੇ ਵਿਧਾਇਕ ਸੱਤਾਧਾਰੀ ਧਿਰ ਦੇ ਹੋਣ, ਉਹ ਤਾਂ ਇੱਕ ਤਰ੍ਹਾਂ ਨਾਲ ਸਰਕਾਰ ਦਾ ਹੀ ਹਿੱਸਾ ਹੋਏ। ਉਹਨਾਂ ਲਈ ਤਾਂ ਇਹ ਕੰਮ ਕਰਾਉਣਾ ਹੋਰ ਸੌਖਾ ਹੋ ਜਾਂਦਾ ਹੈ ਅਤੇ ਉਹਨਾਂ ਦੇ ਸਿਰ ਜ਼ਿੰਮੇਵਾਰੀ ਵੀ ਵੱਧ ਹੁੰਦੀ ਹੈ। ਅਮਰੀਕਾ ਰਿਟਰਨ ਕੁਲਦੀਪ ਸਿੰਘ ਧਾਲੀਵਾਲ ਤਾਂ ਮੰਤਰੀ ਵੀ ਰਹੇ ਨੇ ਅਤੇ ਹੁਣ ਪਾਰਟੀ ਦੇ ਬੁਲਾਰੇ ਨੇ। ਉਹਨਾਂ ਨੂੰ ਮੁੱਖ ਮੰਤਰੀ bhagwant mann ਅਤੇ ਸਰਕਾਰ ਨਾਲ ਬੈਠ ਕੇ ਇਹਨਾਂ ਸਮੱਸਿਆਵਾਂ ਦਾ ਕੋਈ ਹੱਲ ਲੱਭਣਾ ਚਾਹੀਦਾ ਹੈ। ਸਰਕਾਰ ਬਣੀ ਨੂੰ ਚਾਰ ਸਾਲ ਹੋ ਚੱਲੇ ਨੇ, ਦੱਸਣਾ ਚਾਹੀਦਾ ਹੈ ਕਿ ਇਸ ਦਿਸ਼ਾ ਵਿੱਚ ਕਿੰਨੀਆਂ ਮੀਟਿੰਗਾਂ ਕੀਤੀਆਂ, ਕਿਹੜੇ ਸੁਝਾਅ ਰੱਖੇ ਅਤੇ ਇਹ ਸਮੱਸਿਆਵਾਂ ਕਿਵੇਂ ਹੱਲ ਹੋਣਗੀਆਂ ਅਤੇ ਕਦੋਂ ਹੋਣਗੀਆਂ। ਕੁਝ ਲੋਕ ਪ੍ਰਚਾਰ ਕਰ ਰਹੇ ਨੇ ਕਿ police ਵਾਲੇ ਆਮ ਹੀ ਇਹ ਗਾਲਾਂ ਕੱਢਦੇ ਨੇ, ਅਜਿਹਾ ਕਹਿ ਕੇ ਉਹ ਗਾਲ ਕੱਢਣ ਨੂੰ ਸਹੀ ਠਹਿਰਾ ਰਹੇ ਨੇ। ਜੇ ਇਹੋ ਗੱਲ ਸੀ ਤਾਂ ਫਿਰ ਕੁਲਦੀਪ ਸਿੰਘ ਧਾਲੀਵਾਲ ਨੇ ਮਾਫੀ ਕਿਉਂ ਮੰਗੀ? ਮਾਫੀ ਵਾਲੀ ਗੱਲ ਵੱਲ ਵੀ ਆਉਨੇ ਆ। ਪਹਿਲਾਂ ਦੇਖੋ, ਜਦੋਂ ਵਿਧਾਇਕ ਧਾਲੀਵਾਲ ਟ੍ਰੈਫਿਕ ਕੰਟਰੋਲ ਕਰਨ ਦਾ ਕੰਮ ਕਰ ਰਹੇ ਸਨ ਤਾਂ ਉਹਨਾਂ ਸਾਹਮਣੇ ਟ੍ਰੈਫਿਕ ਨਿਯਮਾਂ ਦੀਆਂ ਸ਼ਰੇਆਮ ਕਿਵੇਂ ਧੱਜੀਆਂ ਉੱਡ ਰਹੀਆਂ ਸਨ। ਦੋ ਪਹੀਆ ਵਾਹਨਾਂ ਉੱਤੇ ਤਿੰਨ ਤਿੰਨ ਜਣੇ ਬੈਠੇ ਜਾ ਰਹੇ ਸਨ, ਬਿਨਾਂ ਨੰਬਰ ਵਾਲੇ ਵਾਹਨ ਕੋਲੋਂ ਲੰਘ ਰਹੇ ਸਨ। ਹੋਰ ਤਾਂ ਹੋਰ ਹਾਈ ਕੋਰਟ ਵੱਲੋਂ ਵੀ ਗੈਰ ਕਾਨੂੰਨੀ ਠਹਿਰਾਏ ਘੁੜੱਕੇ ਕੋਲੋਂ ਲੋਕਾਂ ਨੂੰ ਲੱਦੀ ਅੱਖਾਂ ਦੇ ਸਾਹਮਣੇ ਲੰਘ ਗਏ। ਵਿਧਾਇਕ ਧਾਲੀਵਾਲ ਨੂੰ ਇਹ ਕੁਝ ਨਹੀਂ ਦੱਸਿਆ। ਪਹਿਲਾਂ ਆਹ ਗਾਲ ਕੱਢਣ ਵਾਲੀ ਝਲਕ ਦੇਖੋ, ਫੇਰ ਮਾਫੀ ਦੀ ਗੱਲ।
ਤੁਰ ਕੇ ਪਤਾ ਨਹੀਂ ਕਿੱਥੇ ਮਰਿਆ। ਅੱਗੇ ਲਾ ਕੇ ਭੈਣ ਯਾਰ ਕੁੱਤਾ ਸੱਚੋ ਕੁੜੀ ਆ ਨੌ ਕਾਲਾਂ ਬਾਅਦ। ਕਰੋ ਕਰੋ ਕਦੋ ਕਦੋ।
ਇਸ ਗਾਲ ਕਰਕੇ ਕੁਲਦੀਪ ਸਿੰਘ ਧਾਲੀਵਾਲ ਅੱਜ ਫੇਰ ਮੀਡੀਆ ਸਾਹਮਣੇ ਆਏ। ਉਹਨਾਂ ਮਾਫੀ ਮੰਗਣ ਵਾਲਾ ਕੰਮ ਵੀ ਕੀਤਾ, ਪਰ ਆਕੜ ਫੇਰ ਵੀ ਨਹੀਂ ਛੱਡੀ। ਨਾਲੋਂ ਨਾਲ ਕਹਿ ਗਏ ਕਿ ਜੇ ajnala ਵਾਸੀਆਂ ਨੂੰ ਦਿੱਕਤ ਹੋਈ ਤਾਂ ਉਹ ਗੁੱਸਾ ਅਤੇ ਸਖਤੀ ਕਰਨਗੇ ਹੀ। ਨਾਲ ਹੀ ਪਤਾ ਨਹੀਂ ਕਿਉਂ ਦੋ ਤਿੰਨ ਵਾਰ ਮੁੱਖ ਮੰਤਰੀ bhagwant mann ਦਾ ਨਾਂ ਵੀ ਖਿੱਚ ਲਿਆ ਏ ਅਤੇ ਪੂਰਾ ਜ਼ੋਰ ਉਹਨਾਂ ਦੀ ਟੀਮ ਦਾ ਹਿੱਸਾ ਹੋਣ ਤੇ ਲਾਈ ਰੱਖਿਆ।
ajnala ਦੇ ਵਿੱਚ ਚੌਂਕ ਹੈ, ਉਹ ਥਾਣੇ ਤੋਂ ਸਾਰਾ ਪੰਜਾਹ ਮੀਟਰ ਦੂਰ
ਜੀ।
ਪਹਿਲੀ ਗੱਲ ਤਾਂ ਸੁਣੋ ਕਿ ਪੰਜਾਬ ਦੇ ਵਿੱਚ ਜਿੰਨੇ ਮੁਲਾਜ਼ਮ ਹੈ, ਜਿੰਨੇ ਵੀ, ਕੱਲੇ police ਨਹੀਂ, ਜਿੰਨੇ ਟੋਟਲ ਮੁਲਾਜ਼ਮ ਹੈ, ਜਿੰਨੇ ਅਸੀਂ ਹਾਂ, ਅਸੀਂ ਸਾਰੇ ਹੀ ਸਰਦਾਰ ਭਗਵੰਤ ਸਿੰਘ ਮਾਨ ਦੀ ਟੀਮ ਦੇ ਮੈਂਬਰ ਹਾਂ। ਸਾਡੀ ਸਭ ਦੀ ਡਿਊਟੀ ਆ ਕਿ ਪੰਜਾਬ ਦੇ ਲੋਕਾਂ ਦੇ ਕੰਮ ਕੀਤੇ ਜਾਣ, ਪੰਜਾਬ ਦੇ ਲੋਕਾਂ ਨੂੰ ਕੋਈ ਸਮੱਸਿਆ ਨਾ ਹੋਵੇ, ਅਸੀਂ ਉਹਦੇ ਲਈ ਕੰਮ ਕਰੀਏ।
ਮੈਂ ਤੁਹਾਨੂੰ ਪਤਾ ਕਿ ਮੇਰੀ ਆਦਤ ਹੈ ਕਿ ਮੈਂ ਹਰ ਬੰਦੇ ਨੂੰ, ਭਾਵੇਂ ਸਿਪਾਹੀ ਜਾਂ ਕਲਰਕ ਜਾਂ ਕੋਈ ਵੀ ਹੈ, ਮੈਂ ਸਰ ਕਹਿ ਕੇ ਬੁਲਾਉਂਦਾ।
ਬਿਲਕੁਲ।
ਪਿਛਲੇ ਕਈ ਦਿਨਾਂ ਤੋਂ ਸਾਡੇ ਉੱਥੇ ਪ੍ਰੋਬਲਮ ਸੀਗੀ ਚੌਂਕ ਦੇ ਵਿੱਚ, ਹੁਣ ਹੋਰ ਪ੍ਰੋਬਲਮ ਹੋਊਗੀ ਕਿਉਂਕਿ ਟਰਾਲੀ, ਗੰਨੇ ਦੀਆਂ ਟਰਾਲੀਆਂ ਆਉਣਗੀਆਂ ਤੇ ਜਾਮ ਲੱਗ ਜਾਂਦਾ ਸਵੇਰ ਦੇ ਟਾਈਮ ਤੇ, ਸਕੂਲਾਂ 'ਚ ਬੱਚੇ ਲੋਕਾਂ ਦੇ ਵਿਚਾਰਿਆਂ ਦੇ ਫਸ ਜਾਂਦੇ, ਬਹੁਤ ਬੁਰੀ ਹਾਲਤ। ਕੱਲ੍ਹ ਵੀ ਬਹੁਤ ਵੱਡਾ ਜਾਮ ਸੀਗਾ ਤੇ ਮੈਂ ਖੁਦ ਜਾਮ, ਤੁਸੀਂ ਵੀਡੀਓ ਦੇਖੀ, ਮੈਂ ਖੁਦ ਖੜਾ ਰਿਹਾ ਥਾਣੇ ਤੋਂ ਪੰਜਾਹ ਮੀਟਰ ਦੀ ਦੂਰੀ ਤੇ।
ਹੂੰ
ਮੈਂ ਆਪਣੇ ਲੋਕਾਂ ਨੂੰ ਦੁਖੀ ਹੁੰਦਾ ਸਰ ਨਹੀਂ ਵੇਖ ਸਕਦਾ। ਮੇਰੇ ਲੋਕ, ਅਜਨਾਲੇ ਦੇ ਲੋਕ ਜੇ ਦੁਖੀ ਆ ਤਾਂ ਮੈਂ ਕਾਹਦਾ ਐਮਐਲਏ? ਮੈਂ ਆਪਣੇ ਗਨਮੈਨਾਂ ਨੂੰ ਨਾਲ ਲੈ ਕੇ ਖੁਦ ਗਿਆ, ਚਾਰ ਪੰਜ ਉਹਦਾ ਪੰਜ ਉਹਦਾ ਦਸ ਉਹਦਾ ਕਾਲ ਕੀਤੀ। ਮਤਲਬ ਆਪਣੇ ਮਨ ਚ ਕੋਈ ਨਹੀਂ। ਵੇਖੋ, ਇੱਕ ਗੱਲ ਤੇ ਹੈ ਕਿ ਆਪਾਂ ਇੱਧਰ ਉੱਧਰ ਦੀਆਂ ਨਹੀਂ ਬਲਾ ਬੋਲਾਂ ਵਾਲੀਆਂ ਗੱਲਾਂ ਨਹੀਂ ਕਰਦੇ, ਆਪਾਂ ਮਨੁੱਖ ਆ। ਮਤਲਬ ਮੂੰਹ ਚੋਂ ਗਾਲ ਨਿਕਲਣੀ ਇਹ ਗਲਤ ਗੱਲ ਸੀ ਇੱਕ ਤੇ, ਮਤਲਬ ਮਾੜੀ ਗੱਲ ਆ, ਨਿਕਲ ਗਈ। ਪਰ ਮੈਂ ਤੁਹਾਨੂੰ ਕਹਿਣੀ ਚਾਹੁੰਦਾ ਕਿ ਗਾਲ ਨਹੀਂ ਨਿਕਲਣੀ ਚਾਹੀਦੀ, ਨਿਕਲ ਗਈ। ਮੇਰੇ ਆਪਣੇ ਭਰਾ ਨੇ, ਉਹ ਕੋਈ ਬਗਾਨੇ ਨਹੀਂ ਹੈ, ਆਪਣੇ ਪੁੱਤਰ ਹੈ, ਮੈਂ ਉਹਨਾਂ ਨਾਲ ਪਿਆਰ ਕਰਦਾ ਬਹੁਤ। ਪਰ ਅਜਨਾਲੇ ਦੇ ਲੋਕਾਂ ਲਈ ਤਾਂ ਸਰ ਮੇਰੀ ਜਾਨ ਆ ਜਾਂਦੀ ਜੇ ਉਹ ਕਿਤੇ ਤੰਗੀ 'ਚ ਨੇ, ਮੁਸੀਬਤ 'ਚ ਨੇ। ਸਰ ਮੈਂ ਆਪਣੇ ਲੋਕਾਂ ਨੂੰ ਤੰਗੀ 'ਚ ਨਹੀਂ ਵੇਖ ਸਕਦਾ, ਭਾਵੇਂ ਜੋ ਮਰਜ਼ੀ। ਮੈਂ ਮੈਂ ਨਹੀਂ ਦੇਖ ਸਕਦਾ ਜੀ ਆਪਣੇ ਲੋਕਾਂ ਨੂੰ। ਮੈਂ ਨਹੀਂ ਦੇਖ ਸਕਦਾ ਕਿ ਅੱਧਾ ਅੱਧਾ ਘੰਟਾ, ਪੌਣਾ ਪੌਣਾ ਘੰਟਾ ਸੜਕਾਂ ਦੇ ਉੱਤੇ ਜਾਮ ਲੱਗਣ ਤੇ ਅਸੀਂ ਕੋਈ ਕਾਰਵਾਈ ਨਾ ਕਰੀਏ। ਮੈਂ ਸਰ ਚਾਲੀ ਮਿੰਟ ਖਲੋ ਕੇ ਆਪ ਚੌਂਕ ਖਾਲੀ ਕਿਉਂ ਕਰਾ ਕੇ ਆਇਆ? ਕਿਉਂਕਿ ਛੋਟੇ ਛੋਟੇ ਬੱਚੇ ਸਕੂਲਾਂ ਦੇ ਰੋ ਰਹੇ ਸੀਗੇ ਟੈਂਪੂਆਂ ਦੇ ਵਿੱਚ।
ਹੂੰ
ਕੱਲ ਕੱਲ ਤੇ ਕੱਲ ਤੇ ਚਲੋ ਉਸ ਟਾਈਮ ਤੇ ਕੋਈ ਨਹੀਂ, ਪਰ ਦੋ ਤਿੰਨ ਦਿਨ ਪਹਿਲਾਂ ਐਂਬੂਲੈਂਸਾਂ ਫਸ ਗਈਆਂ ਉੱਥੇ, ਮਰੀਜ਼ ਤੜਫਦੇ ਵਿਚਾਰੇ। ਤੇ ਮੈਂ ਉਹਨਾਂ ਨੂੰ ਕਹਿੰਦਾ ਯਾਰ ਤੁਸੀਂ ਇਹਨੂੰ ਠੀਕ ਕਰਕੇ ਰੱਖੋ ਇਹ ਤੇ।
ਹੁਣ ਕੀਤੀ ਗੱਲ police ਅਫਸਰਾਂ ਨੂੰ?
ਕੀਤੀ ਹੋਈ ਹੋਈ ਕੀਤੀ, ਆਪਣੇ ਯਾਰ ਬਗਾਨੇ ਥੋੜੇ, ਆਪਣਿਆਂ ਨੂੰ ਘੂਰੀ ਦਾ, ਆਪਣੇ ਪਰਿਵਾਰ ਦੇ ਮੈਂਬਰ ਨੇ।
ਅੱਛਾ।
ਅਸੀਂ ਸਾਰੇ ਭਗਵੰਤ ਸਿੰਘ ਮਾਨ ਦੇ ਪਰਿਵਾਰ ਦੇ ਮੈਂਬਰ ਨੇ, ਆਪਣਿਆਂ ਨਾਲ ਲੜੀਦਾ ਕਿਉਂਕਿ ਉਹਨਾਂ ਦੀ ਡਿਊਟੀ ਸਾਡੀ ਵੀ ਡਿਊਟੀ ਹੈ। ਸਮਝਦੇ ਨਹੀਂ ਗੱਲ? ਸਾਡੀ ਸਾਡੇ ਪਰਿਵਾਰ ਦੇ ਮੈਂਬਰ ਬਗਾਨੇ ਥੋੜੇ ਯਾਰ ਕੋਈ, ਆਪਣੇ ਸਾਡੇ ਛੋਟੇ ਵੀਰ ਆ, ਕੋਈ ਵੱਡਾ ਹੈ, ਅਸੀਂ ਸਾਰੇ ਰਲ ਕੇ ਡਿਊਟੀ ਕਰ ਰਹੇ ਹਾਂ। ਮੈਂ ਕਦੀ ਵੀ ਕਦੀ ਵੀ ਯਾਰ ਇਦਾਂ ਦੀ ਗੱਲ ਨਹੀਂ ਕਰਦਾ। ਮੈਂ ਤੇ ਤੁਹਾਨੂੰ ਮੀਡੀਆ ਵਾਲਿਆਂ ਨੂੰ ਸਰ ਕਹਿ ਕੇ ਬੋਲਦਾ। ਜਦੋਂ ਮੈਂ ਮੰਤਰੀ ਆ ਉਦੋਂ ਵੀ ਉਹ ਵਲਪਾਲ ਦੀ ਕਾਰ ਆਉਂਦੀ ਪਹਿਲਾਂ ਉਹਨੂੰ ਕਹਿੰਦਾ ਸਰ ਜੀ ਹੁਕਮ ਕਰੋ। ਮਤਲਬ ਆਪਣਾ ਆਪਾਂ ਹਰ ਇੱਕ ਦੀ ਪਰ ਮੂੰਹ ਤੋਂ ਤੁਸੀਂ ਵੀ ਤੁਸੀਂ ਵੀ ਤੁਸੀਂ ਵੀ ਬੰਦੇ ਹੋ, ਆਪਾਂ ਵੀ ਬੰਦੇ ਆ, ਪਰ ਮੈਂ ਤੁਹਾਨੂੰ ਪਹਿਲਾਂ ਕਹਿਤਾ ਕਿ ਮੂੰਹ ਚੋਂ ਗਾਲ ਨਿਕਲਣੀ ਠੀਕ ਨਹੀਂ ਗੀ।
ਸਾਰੇ ਭਰਾ।
ਪੰਜਾਬ ਸਰਕਾਰ ਉੱਤੇ ਕੇਂਦਰੀ ਫੰਡਾਂ ਵਿੱਚ ਘਪਲੇ ਦੇ ਦੋਸ਼ ਲੱਗ ਰਹੇ ਨੇ ਤਾਂ ਦੂਜੇ ਪਾਸੇ ਕਰਜ਼ੇ ਦੀ ਪੰਡ ਵਿੱਚ ਪੰਜਾਬ ਮੋਹਰੀ ਸੂਬਾ ਬਣ ਗਿਆ ਹੈ। ਕੇਂਦਰੀ ਫੰਡਾਂ ਬਾਰੇ ਜਿੱਥੇ ਕੇਂਦਰੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਅਤੇ ਰਵਨੀਤ ਬਿੱਟੂ ਖੁੱਲ੍ਹ ਕੇ ਬੋਲ ਰਹੇ ਨੇ, ਉੱਥੇ ਹੀ ਪੰਜਾਬ ਭਾਜਪਾ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਸਣੇ ਹੋਰਨਾਂ ਨੇ ਵੀ bhagwant mann ਸਰਕਾਰ ਉੱਤੇ ਇਸ ਮੁੱਦੇ ਉੱਤੇ ਜਵਾਬ ਮੰਗਿਆ ਹੈ। ਕੇਂਦਰੀ ਖੇਤੀਬਾੜੀ ਅਤੇ ਪੇਂਡੂ ਵਿਕਾਸ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਨੇ ਪੰਜਾਬ ਦੌਰੇ ਸਮੇਂ ਮੱਕੀ ਦੀ ਰੋਟੀ ਅਤੇ ਸਰ੍ਹੋਂ ਦੇ ਸਾਗ ਦਾ ਸਵਾਦ ਲੈਂਦਿਆਂ ਮਨਰੇਗਾ ਫੰਡਾਂ ਵਿੱਚ ਬੇਨਿਯਮੀਆਂ ਦਾ ਦੋਸ਼ ਲਾਇਆ। ਉਹਨਾਂ ਆਖਿਆ ਕਿ ਅੱਠ ਸੌ ਬਿਆਲੀ ਕਰੋੜ ਰੁਪਏ ਜਾਰੀ ਕਰਨ ਦੇ ਬਾਵਜੂਦ ਮਜ਼ਦੂਰਾਂ ਨੂੰ ਕੰਮ ਨਹੀਂ ਮਿਲ ਰਿਹਾ। ਇਸ ਸੰਬੰਧੀ ਸ਼ਿਕਾਇਤਾਂ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਉਹ ਅਤੇ ਪੰਜਾਬ ਭਾਜਪਾ ਦੇ ਆਗੂ ਸੋਲਾਂ ਸੌ ਕਰੋੜ ਰੁਪਏ ਦਾ ਵੀ ਹਿਸਾਬ ਮੰਗਣ ਲੱਗੇ ਨੇ, ਜਿਹੜਾ ਪ੍ਰਧਾਨ ਮੰਤਰੀ ਨਰਿੰਦਰ modi ਨੇ ਹੜ੍ਹਾਂ ਮੌਕੇ ਐਲਾਨਿਆ ਸੀ। ਹੜ੍ਹ ਰਾਹਤ ਲਈ ਉਹਨਾਂ ਪੰਜਾਬ ਨੂੰ ਚਾਰ ਸੌ ਵੀਹ ਕਰੋੜ ਰੁਪਏ ਭੇਜਣ ਦੀ ਗੱਲ ਵੀ ਆਖੀ ਅਤੇ ਨਾਲ ਹੀ ਪੰਜਾਬ ਸਰਕਾਰ ਵੱਲੋਂ ਵਰਤੋਂ ਦਾ ਸਰਟੀਫਿਕੇਟ ਨਾ ਦੇਣ ਦਾ ਦੋਸ਼ ਮੜ੍ਹਿਆ। ਇਸ ਦੇ ਜਵਾਬ ਵਿੱਚ aam aadmi party ਦਾ ਕਹਿਣਾ ਹੈ ਕਿ ਪੀਐਮ modi ਵਾਲਾ ਸੋਲਾਂ ਸੌ ਕਰੋੜ ਤਾਂ ਮਿਲਿਆ ਹੀ ਨਹੀਂ, ਬਾਕੀ ਬਾਰੇ ਵੀ ਉਹ ਸਿੱਧਾ ਦੱਸਣ ਦੀ ਬਜਾਏ ਉਲਟਾ ਭਾਜਪਾ ਆਗੂਆਂ ਉੱਤੇ ਦੋਸ਼ ਲਾ ਰਹੇ ਨੇ ਕਿ ਉਹ ਇੱਕ ਬੋਲੀ ਨਹੀਂ ਬੋਲਦੇ, ਵੱਖ-ਵੱਖ ਅੰਕੜੇ ਦਿੰਦੇ ਨੇ। ਚਲੋ ਮੰਨ ਲੈਂਦੇ ਹਾਂ ਉਹਨਾਂ ਦੇ ਅੰਕੜੇ ਮੇਲ ਨਹੀਂ ਖਾਂਦੇ ਅਤੇ ਵੱਖ-ਵੱਖ ਨੇ, ਤੁਸੀਂ ਆਪੇ ਹਿਸਾਬ ਦੀ ਕਿਤਾਬ ਖੋਲ੍ਹ ਕੇ ਮੂਹਰੇ ਰੱਖ ਦਿਓ, ਬਾਕੀ ਛੱਡੋ, ਜਿਹੜੀ ਚਾਰ ਸੌ ਅੱਸੀ ਕਰੋੜ ਜਾਂ ਚਾਰ ਸੌ ਵੀਹ ਕਰੋੜ ਰੁਪਏ ਦੀ ਸਭ ਤੋਂ ਘੱਟ ਰਕਮ ਹੈ, ਉਸ ਦਾ ਹਿਸਾਬ ਤਾਂ ਘੱਟੋ ਘੱਟ ਦੇ ਹੀ ਦਿਓ।
ਭਾਰਤੀ ਜਨਤਾ ਪਾਰਟੀ ਦੇ ਵੱਖੋ ਵੱਖਰੇ ਆਗੂਆਂ ਦੇ ਵੱਲੋਂ ਜਿਹੜਾ ਕੇਂਦਰੀ ਫੰਡ ਆਉਣਾ ਸੀ ਹੜ੍ਹ ਪੀੜਤਾਂ ਦੇ ਵਾਸਤੇ, ਉਹਦੇ ਸੰਬੰਧੀ ਜੋ ਝੂਠ ਪਰੋਸਿਆ ਜਾ ਰਿਹਾ, ਹੁਣ ਉਹਦੇ 'ਚ ਇਹ ਨਹੀਂ ਪਤਾ ਲੱਗ ਰਿਹਾ ਕਿ ਇਹਨਾਂ ਸਾਰਿਆਂ 'ਚੋਂ ਵੱਡਾ ਝੂਠ ਕੌਣ ਬੋਲ ਰਿਹਾ। ਪੰਜਾਬ ਭਾਜਪਾ ਦੇ ਜਿਹੜੇ ਕਾਰਜਕਾਰੀ ਪ੍ਰਧਾਨ ਨੇ ਅਸ਼ਵਨੀ ਸ਼ਰਮਾ ਜੀ, ਉਹ ਇਹ ਕਹਿੰਦੇ ਆ ਕਿ ਮੁੱਖ ਮੰਤਰੀ ਸਾਹਿਬ ਸੋਲਾਂ ਸੌ ਕਰੋੜ ਰੁਪਏ ਦਾ ਹਿਸਾਬ ਦੇਣ, ਜੇ ਹਿਸਾਬ ਨਹੀਂ ਦਿੰਦੇ ਤਾਂ ਉਹ ਝੂਠ ਬੋਲ ਰਹੇ ਨੇ। ਰਵਨੀਤ ਸਿੰਘ ਬਿੱਟੂ ਹੋਰਾਂ ਦਾ ਬਿਆਨ ਆ ਜਾਂਦਾ ਕਿ ਅੱਠ ਸੌ ਕਰੋੜ ਰੁਪਈਆ ਜਿਹੜਾ ਉਹ ਸੈਂਟਰਲ ਫੰਡ ਦੇ ਵਿੱਚੋਂ ਆ ਚੁੱਕਿਆ ਹੋਇਆ ਤੇ ਮੁੱਖ ਮੰਤਰੀ ਸਾਹਿਬ ਇਹ ਨਹੀਂ ਦੱਸ ਰਹੇ ਕਿ ਉਹ ਕਿੱਥੇ ਵਰਤਿਆ। ਤੇ ਤੀਜਾ ਹੁਣ ਸ਼ਿਵਰਾਜ ਸਿੰਘ ਚੌਹਾਨ ਜੀ ਕੱਲ ਪੰਜਾਬ ਦੇ ਵਿੱਚ ਸਨ, ਉਹ ਕਹਿੰਦੇ ਚਾਰ ਸੌ ਅੱਸੀ ਕਰੋੜ ਰੁਪਈਆ ਆਇਆ ਤੇ ਉਹਦੇ ਯੂਟਿਲਾਈਜ਼ਡ ਫੰਡ ਜਿਹੜੇ ਸਰਟੀਫਿਕੇਟ ਨੇ ਉਹ ਸਾਡੇ ਕੋਲੇ ਅਜੇ ਨਹੀਂ ਆਏ ਤੇ ਜਦੋਂ ਆਉਣਗੇ ਉਸ ਤੋਂ ਬਾਅਦ ਅਗਲੀ ਜਿਹੜੀ ਕਿਸ਼ਤ ਆ ਉਹ ਜਾਰੀ ਕੀਤੀ ਜਾਊਗੀ। ਇੱਕ ਸੋਲਾਂ ਸੌ ਕਰੋੜ ਰੁਪਈਆ, ਇੱਕ ਅੱਠ ਸੌ ਕਰੋੜ ਰੁਪਈਆ ਤੇ ਇੱਕ ਚਾਰ ਸੌ ਅੱਸੀ ਕਰੋੜ ਰੁਪਈਆ। ਹੁਣ ਆਪਸ ਦੇ ਵਿੱਚ ਤਿੰਨੇ ਜਿਹੜੇ ਨੇਤਾ ਨੇ ਉਹ ਫੈਸਲਾ ਕਰ ਲੈਣ ਕਿ ਇਹਨਾਂ ਤਿੰਨਾਂ ਦੇ ਵਿੱਚੋਂ ਝੂਠ ਕੌਣ-ਕੌਣ ਬੋਲ ਰਿਹਾ ਤੇ ਕਿੰਨੇ ਪਰਸੈਂਟ ਜਿਹੜਾ ਉਹ ਝੂਠ ਬੋਲਿਆ ਜਾ ਰਿਹਾ। ਜਦੋਂ ਕਿ ਅਸਲੀਅਤ ਇਹ ਆ ਕਿ ਸੋਲਾਂ ਸੌ ਕਰੋੜ ਰੁਪਈਆ ਜਿਹੜਾ ਪ੍ਰਧਾਨ ਮੰਤਰੀ ਜੀ ਅਨਾਉਂਸ ਕਰਕੇ ਗਏ ਸੀ, ਉਹਦੇ ਵਿੱਚੋਂ ਦਵਾਨੀ ਵੀ ਅਜੇ ਤੱਕ ਫੰਡਾਂ ਦੇ ਰੂਪ ਦੇ ਵਿੱਚ ਪੰਜਾਬ ਸਰਕਾਰ ਦੇ ਕੋਲੇ ਨਹੀਂ ਆਈ।
ਉਧਰ bjp ਦੇ ਸੀਨੀਅਰ ਆਗੂ ਤਰੁਣ ਚੁੱਘ ਨੇ ਪੰਜਾਬ ਦੇ ਕਰਜ਼ੇ ਦੀ ਪੰਡ ਕਰਕੇ ਇਸ ਦਾ ਇੱਕ ਨੰਬਰ ਸੂਬਾ ਬਣਨ ਨੂੰ ਮੁੱਦਾ ਬਣਾ ਲਿਆ। ਨਾਲ ਹੀ ਉਹਨਾਂ ਪੰਜਾਬ ਦੀ ਵਿਗੜੀ ਕਾਨੂੰਨ ਸਥਿਤੀ ਦੀ ਗੱਲ ਵੀ ਕੀਤੀ।
ਪੂਰੀ ਤਰ੍ਹਾਂ ਫਾਈਨੈਂਸ਼ੀਅਲ ਕਲਚਸ 'ਚ ਫਸ ਚੁੱਕਾ ਹੈ। ਇੱਕ ਲੱਖ ਕਰੋੜ ਰੁਪਇਆ ਪਿਛਲੇ ਮਹੀਨਿਆਂ 'ਚ ਨਵਾਂ ਕਰਜ਼ਾ ਲਿੱਤਾ ਹੈ। ਲਗਭਗ ਚਾਰ ਲੱਖ ਕਰੋੜ ਰੁਪਏ ਦੇ ਕਰਜ਼ੇ ਦੇ ਕਗਾਰ ਤੇ ਅਸੀਂ ਪਹੁੰਚ ਚੁੱਕੇ ਹਾਂ ਔਰ ਅੱਜ ਵੀ ਸਰਕਾਰ ਕੋਲ ਤਨਖਾਹਾਂ ਦੇਣ ਵਾਸਤੇ ਪੈਸੇ ਨਹੀਂ। ਮਿਸਮੈਨੇਜਮੈਂਟ ਹੈ। ਵਿੱਤੀ ਅਨੁਸ਼ਾਸਨ ਨੂੰ ਛੱਡ ਕੇ ਵਿੱਤੀ ਬਰਬਾਦੀ ਵੱਲ ਪੰਜਾਬ ਚੱਲ ਰਿਹਾ। ਬੱਸਾਂ ਦੇ ਡਰਾਈਵਰ ਸੜਕ ਤੇ ਨੇ, ਕੰਡਕਟਰ ਸੜਕ ਤੇ ਨੇ, ਡੀਸੀ ਆਫਿਸ ਦੇ EMPLOYEE ਸੜਕ ਤੇ ਨੇ, ਡਾਕਟਰ ਸੜਕ ਤੇ ਨੇ, ਨਰਸ ਸੜਕ ਤੇ ਨੇ, ਟੀਚਰ ਸੜਕ ਤੇ ਨੇ। ਸਾਰੇ ਪੰਜਾਬ ਦੇ ਅੰਦਰ ਹਾਹਾਕਾਰ ਮਚੀ। EMPLOYEES ਲੈ ਲਈਏ ਅਸੀਂ, ਕੋਈ ਕਿੱਤਾ ਲੈ ਲਈਏ, ਪੂਰਾ ਪੰਜਾਬ ਤਰਾਹੀਮਾਮ ਤਰਾਹੀਮਾਮ ਕਰ ਰਿਹਾ। ਇੰਡਸਟਰੀ ਖਤਮ ਹੋ ਗਈ, ਵਪਾਰ ਖਤਮ ਹੋ ਗਿਆ ਪੰਜਾਬ ਦਾ। ਪੰਜਾਬ ਦੇ ਅੰਦਰ ਪੂਰੀ ਤਰ੍ਹਾਂ law and order zero level ਤੇ ਪਹੁੰਚ ਚੁੱਕਾ। ਪੰਜਾਬ ਇਸ ਵੇਲੇ ਆਮ ਪੰਜਾਬ ਦੀ ਜਨਤਾ ਪੂਰੀ ਤਰ੍ਹਾਂ ਤਰਸਤ ਹੈ ਔਰ bhagwant mann, ਕੇਜਰੀਵਾਲ, ਸਿਸੋਦੀਆ ਤੇ ਜੈਨ ਦੀ ਖਾਤਰਦਾਰੀ 'ਚ ਮਸਤ ਨੇ। ਪੰਜਾਬ ਦੀਆਂ ਪੋਸਟਾਂ ਤੇ ਬਾਹਰੋਂ ਲੋਕਾਂ ਨੂੰ ਲਿਆ ਕੇ ਬਿਠਾਇਆ ਜਾ ਰਿਹਾ। ਅੱਜ ਪੰਜਾਬ ਕ੍ਰਾਈਸਿਸ 'ਚ ਹੈ ਔਰ ਉਸ ਕ੍ਰਾਈਸਿਸ 'ਚ aam aadmi party ਹੋਰ ਵਧਾ ਰਹੀ ਹੈ। ਐਸੀ ਜੇ ਪੰਜਾਬ ਬਦਲਾਵ ਚਾਹੁੰਦਾ।